ਪੰਜਾਬ ਦੀ ਧੀ ਨੇ ਕੈਨੇਡਾ ਦੀ ਪੁਲਿਸ ਦੇ ਵਿੱਚੋਂ ਭਰਤੀ ਹੋ ਕੇ ਨਾ ਸਿਰਫ ਪੰਜਾਬ ਦਾ ਨਾਮ ਬਲਕਿ ਪੂਰੇ ਭਾਰਤ ਦਾ ਹੀ ਨਾਮ ਰੌਸ਼ਨ ਕਰ ਦਿੱਤਾ। ਸੰਦੀਪ ਕੌਰ ਦਾ ਜਨਮ ਪਿੰਡ ਅੜੈਚਾ ਵਿਖੇ ਹੁੰਦਾ ਹੈ। ਸੰਦੀਪ ਕੌਰ ਦੇ ਪਿਤਾ ਦਵਿੰਦਰ ਸਿੰਘ ਗਰਚਾ ਸਮਰਾਲਾ ਥਾਣਾ ਵਿਖੇ ਬਤੌਰ ਐਸਆਈ ਤਨਖਾਣ। ਸੰਦੀਪ ਕੌਰ ਨੇ ਬੀਟੈਕ ਦੀ ਡਿਗਰੀ ਲੈਣ ਤੋਂ ਬਾਅਦ ਕੈਨੇਡਾ ਦੇ ਵਿੱਚ ਅਗਲੀ ਦੀ ਪੜ੍ਹਾਈ ਕਰਨ ਦੇ ਲਈ ਚਲੀ ਗਈ। ਜਿਸ ਤੋਂ ਬਾਅਦ ਉਸਨੇ ਅਨਥਕ ਮਿਹਨਤ ਕੀਤੀ ਅਤੇ ਉਸਦੀ ਮਿਹਨਤ ਅੱਜ رنگ ਲਿਆਈ ਹੈ ਜਿੱਥੇ ਕੈਨੇਡਾ ਪੁਲਿਸ ਦੇ ਵਿੱਚ ਹੁਣ ਉਹ ਭਰਤੀ ਹੋਖੀ ਹੈ ਜੋ ਕਿ ਪੂਰੇ ਪੰਜਾਬ ਵਾਸੀਆਂ ਦੇ ਲਈ ਹੀ ਮਾਣ ਵਾਲੀ ਗੱਲ ਹੈ ਅੱਜ ਅਸੀਂ ਕਈ ਥਾਵਾਂ ਤੇ ਦੇਖਦੇ ਆ ਕਿ ਲੜਕੇ ਅਤੇ ਲੜਕੀਆਂ ਦੇ ਵਿੱਚ ਫਰਕ ਰੱਖਿਆ ਜਾਂਦਾ ਹੈ ਲੜਕੀਆਂ ਨੂੰ ਲੜਕਿਆਂ ਦੇ ਮੁਕਾਬਲੇ ਬਹੁਤ ਘੱਟ ਮੌਕੇ ਦਿੱਤੇ ਜਾਂਦੇ ਨੇ ਲੜਕੀ ਦੇ ਪਿਤਾ ਏਐਸਆਈ ਦਵਿੰਦਰ ਸਿੰਘ ਗਰਚਾ ਜਦੋਂ ਕੈਨੇਡਾ ਤੋਂ ਵਾਪਸ ਆ ਕੇ ਆਪਣੀ ਡਿਊਟੀ ਤੇ ਥਾਣਾ ਸਮਰਾਲਾ ਵਿਖੇ ਪਹੁੰਚੇ ਤਾਂ ਉਨ੍ਹਾਂ ਦੀ ਵਾਅ ਵਾਈ ਹੋਈ ਜੀ ਹਾਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਮੁਲਾਜ਼ਮਾਂ ਨੇ ਉਹਨਾਂ ਦੇ ਹਾਰ ਪਾ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਸਵਾਗਤ ਕੀਤਾ ਇਸ ਮੌਕੇ ਲੜਕੀ ਦੇ ਪਿਤਾ ਨੂੰ ਕੀ ਮਹਿਸੂਸ ਹੁੰਦਾ ਆਓ ਸੁਣਦੇ ਹਾਂ ਮੇਰਾ ਨਾਮ ਏਐਸ ਜਵਿੰਦਰ ਸਿੰਘ ਹੈ ਥਾਣਾ ਸਮਰਾਲਾ ਮੈਂ ਪੋਸਟਿਕਾ ਪਿੰਡ ਮਰਾੜਾ ਚਾ ਮੇਰੀ ਬੇਟੀ ਸਟੱਡੀ ਵੇਚ ਤੇ ਸੰਦੀਪ ਕੌਰ ਬਾਹਰ ਗੱਡਾ ਗਈ ਸੀ ਮੇਰੇ ਤਿੰਨੋਂ ਬੱਚੇ ਕੈਨੇਡਾ ਵਿੱਚ ਸੈਟਲ ਨੇ ਛੋਟੀ ਬੇਟੀ ਹੈ ਮੇਰੀ ਜਿਨੇ ਪੁਲਿਸ ਵਿੱਚ ਜੁਆਇਨ ਕੀਤਾ ਪਹਿਲਾਂ ਉਹਨੇ ਆਪਣੀ ਸਟੱਡੀ ਪੂਰੀ ਕੀਤੀ ਸਟੱਡੀ ਪੂਰੀ ਕਰਨ ਤੋਂ ਬਾਅਦ ਫਿਰ ਉਹਨੇ ਪੀਆਰ ਤੋਂ ਬਾਅਦ ਪੁਲਿਸ ਮਹਿਕਮਾ ਜੁਆਇਨ ਕੀਤਾ ਫਿਰ 6 ਮਹੀਨੇ ਦੀ ਟ੍ਰੇਨਿੰਗ ਕੀਤੀ 6 ਮਹੀਨੇ ਟ੍ਰੇਨ ਤੋਂ ਬਾਅਦ ਜਦੋਂ ਪਾਸਵਰਡ ਪ੍ਰੇਡ ਦੀ ਮੈਨੂੰ ਸਪੈਸ਼ਲ ਇਨਵਾਈਟ ਕੀਤਾ ਗਿਆ ਮੈਨੂੰ ਉਦੋਂ ਬਹੁਤ ਮਾਣ ਮਹਿਸੂਸ ਹੋਇਆ ਜਦੋਂ ਮੈਂ ਵਰਦੀਪਾਕੇ ਉੱਤੇ ਗਿਆ ਤੇ ਵਰਦੀਪਾਕੇ ਮੇਰੀ ਬੇਟੀ ਕੈਨੇਡਾ ਪੁਲਿਸ ਦੀ ਤੇ ਪੰਜਾਬ ਪੁਲਿਸ ਦੀ ਵਰਦੀ ਦੇ ਵਿੱਚ ਅਸੀਂ ਇਕੱਠੇ ਆਪਰੇਡ ਕੀਤੀ ਤੇ ਇਕੱਠੇ ਮਸਮਾਨ ਸੁਝਾ ਜਦੋਂ ਮੈਂ ਸਲੂਟ ਮਾਰਿਆ ਤੇ ਮੈਨੂੰ ਕੈਨੇਡਾ ਫੋਸਟੈਸ ਤੋਂ ਮਾਰਿਆ ਤੇ ਉਹਦਾ ਜੋਇਨਿੰਗ ਲੈਟਰ ਲੈ ਕੇ ਅਸੀਂ ਮੈਂ ਉਸ ਨੂੰ 12 ਤਰੀਕ ਨੂੰ ਕਾਲਜ ਜੁਆਇਨ ਕਰਾ ਕੇ ਆਇਆ ਜੀ ਜਿਹੜੇ ਸਾਲ ਚ ਗੁੜੀ ਆਈ ਸੀ ਬਾਦੂ ਮੇਰੀ ਬੇਟੀ 2017 ਵਿੱਚ ਗਈ ਸੀ ਜੀ ਸਟੱਡੀ ਵੇਸ ਤੇ ਉਹ ਆ ਜੀਖਿਆ ਜਾਬੇ ਅੱਜਕੱਲ੍ਹ ਕੁੜੀਆਂ ਦੇ ਮੁੰਡਿਆਂ ਦੇ ਵਿੱਚ ਬੜਾ ਫੱਕ ਰੱਖਿਆ ਹੁੰਦਾ ਤੇ ਤੁਸੀਂ ਕੀ ਮੈਂ ਦੇਖਦੇ ਕੁੜੀ ਜੀ ਤੁਹਾਡੀ ਨੇ ਨੰਤਰਤੀ ਕੀਤੀ ਹੈ ਚਲੋ ਬੀਟੀਆਰ ਬੀਟੀਆਰ ਫਰਕ ਨਹੀਂ ਕਰਦਾ ਜੇ ਮੈਂ ਗੱਲ ਕਰਾਂ ਜਿਵੇਂ ਰਾਣੀ ਚਾਂਸੀ ਜੋ ਗਈ ਕਲਪਨਾ ਚਾਵਲਾ ਹੋਗੇ ਈਵਨ ਇਥੋਂ ਤੱਕ ਜੀ ਸਾਡੇ ਮੈਡਮ ਨੇ ਐਸਐਸਪੀ ਸਾਹਿਬ ਮੈਡਮ ਨਵਨੀਤ ਕਾਉਂਟਰ ਜੀ ਸਾਡੇ ਐਸਐਸਪੀ ਲੱਗੇ ਨੇ ਆਈਪੀਐਸ ਜਣੀ ਮਾਣ ਮਹਿਸੂਸ ਵਾਲੀ ਗੱਲ ਆ ਜੀ ਕਿਉਂਕਿ ਮੈਂ ਕਹਿੰਦਾ ਬੇਟੇ ਉਹ ਰੀਟਸ ਪੜ੍ਹਦੇ ਨੇ ਬੇਟੇ ਨੂੰ ਪੜਾਉ ਉਹਤ ਵਦ ਜਦੋਂ ਉਹ ਪੜ੍ਹਦੀ ਹੁੰਦੀ ਸੀਗੀ ਉਦੋਂ ਕੈਬੀਸੀ ਵੀ ਮੈਂ ਵਾਪਾ ਉੱਥੇ ਜਾ ਕੇ ਇਸ ਤਰ੍ਹਾਂ ਜੋਇਨਿੰਗ ਕਰਨੀ ਇਹਨੇ ਮੈਂ ਆਪਣਾ ਕੁਰਸੀਆ ਰੇਡੀਅਰ ਕੁਰਸੀ ਉੱਪਰ ਨਹੀਂ ਜੀ ਇਹ ਤਾਂ ਸਰਪ੍ਰਾਈਜ਼ ਦਿੱਤਾ ਉਹਨੇ ਕਿਉਂਕਿ ਇਤਰੋ ਦੀ ਪੜਾਈ ਸੀਗੀ ਉਹਦੀ ਫੂਡ ਐਂਡ ਪ੍ਰੋਸੈਸਿੰਗ ਦੀ ਸੀਗੀ ਬੀਟੈਕ ਉਹਨੇ ਫੂਡ ਐਂਡ ਪ੍ਰੋਸੈ ਉਸ ਤੋਂ ਬਾਅਦ ਐਮਟੈਕ ਕੀਤੇ ਨੇ ਉੱਧਰ ਜਾ ਕੇ ਕੈਨੇਡਾ ਚ ਉਸ ਤੋਂ ਬਾਅਦ ਸੌਣ ਦੇ ਬਰ ਕੰਮ ਕੀਤਾ ਜੇ ਪੀਆਰ ਤੋਂ ਬਾਅਦ ਫਿਰ ਉਹਨੇ ਪੋਰਸ ਮੈਗਮਾ ਜੁਆਇਨ ਕੀਤੇ ਤੁਹਾਡੇ ਤਿੰਨ ਬੱਚੇ ਨੇ ਥਿੰਨੋ ਬਾਹਰ ਨੇ ਹਾਂ ਜੀ ਮੇਰੀ ਵੱਡੀ ਬੇਟੀ ਵੀ ਉੱਧਰ ਆਈ ਤੇ ਮੇਰਾ ਛੋਟਾ ਬੇਟਾ ਤੋਂ ਸੰਦੀਪ ਤੋਂ ਉਹ ਵੀ ਉਹ ਕੈਨੇਡਾ ਵਿੱਚ ਹੈ ਜੇ ਅੱਜ ਪੂਰਾ ਠਾਣੇ ਦੀ ਸਨਮਾਨ ਪੁੱਤਰ ਗਿਆ ਕਿਸ ਤਰ੍ਹਾਂ ਗੱਲਾਂ ਜਿਸ ਤਰ੍ਹਾਂ ਮੈਨੂੰ ਕੈਨੇਡਾ ਦੇ ਵਿੱਚ ਮਹਿਸੂਸ ਮਾਣ ਮਸਲਮਾਨ ਮਿਲਿਆ ਜੀ ਉਸ ਤਰ੍ਹਾਂ ਮੇਰੇ ਠਾਣੇ ਦੇ ਵਿੱਚ ਸਰ ਸਾਡੇ ਡੀਐਸਪੀ ਸਾਹਿਬ ਸਰਦਾਰ ਤਲੋਚਾ ਸਿੰਘ ਮੇਰੇ ਐਸਚਓ ਸਾਹਿਬ ਸਰਦਾਰ ਓਵਰਿੰਦਰ ਸਿੰਘ ਜੀ ਸਾਡਾ ਸਮੂਹ ਸਟਾਫ ਜੀ ਤੇ ਮੈਂ ਜਾਣੀ ਪਲ ਭੁੱਲ ਨਹੀਂ ਸਕਦਾ ਜ਼ਿੰਦਗੀ ਦੇ ਵਿੱਚ ਜਿਹੜੇ ਲੋਕ ਕੁੜੀਆਂ ਵਿੱਚ ਫਰਕ ਰੱਖਦੇ ਨੇ ਕੀ ਕਹਿਣਾ ਚਾਹਲਿਓ ਮੋਪਰ ਮੈਂ ਤਾਂ ਇਹ ਆਖਾਂਗਾ ਜੀ ਕਿਸੇ ਨੂੰ ਆਪਣੇ ਮਾਪੇ-ਬਾਪ ਨੂੰ ਬੇਟਾ ਔਰ ਬੇਟੀ ਵਿੱਚ ਫਰਕ ਨਹੀਂ ਰੱਖਣਾ ਚਾਹੀਦਾ ਈਵਨ ਬੇਟਿਆਂ ਦੇ ਬਰਾਬਰੀ ਬੇਟੀਆਂ ਰੱਖੋ ਕਿਉਂਕਿ ਬੇਟੀਆਂ ਅੱਜਕੱਲ ਬਹੁਤ ਅੱਗੇ ਜਾ ਰਹੀਆਂ ਹੁੱਚੇ ਚਾਹ ਦੇ ਤੇ ਜਾ ਰਹੀਆਂ ਨੇ ਕਦੋਂ ਆਰੀਏ ਜੁੜੀਆਂ ਅੰਦਰ ਬੇਟੀ ਦਾ ਮੇਜੀ ਮੇਰੇ ਕੇ ਮੈਰਜ ਸੈਂਸ ਸਤੰਬਰ ਦੇ ਵਿੱਚ ਆ ਗਈ ਬੇਰਨਾ ਪਰਮਜੀਤ ਕੌਰ ਮੇਰੀ ਬੇਟੀ ਦਾ ਨਾਮ ਸੰਦੀਪ ਕੌਰ ਉਹ 217 ਸਦੀ ਬੇਸ ਤੇ ਕੈਨੇਡਾ ਗਏ ਉੱਥੇ ਉਹਨਾਂ ਨੇ ਜਾ ਕੇ ਆਪਣੀ ਪੜ੍ਹਾਈ ਪੂਰੀ ਕਰੀ ਫਿਰ ਉਹਨਾਂ ਨੇ ਓਪੀਪੀ ਪੁਲਿਸ ਦੀ ਟ੍ਰੇਨਿੰਗ ਲਈ 6 ਮਹੀਨੇ ਟ੍ਰੇਨਗਲੈਂਡ ਤੋਂ ਮਗਰੋਂ ਉਹਨਾਂ ਨੇ ਆਪਣਾ ਸਾਰਾ ਕੰਪਲੀਟ ਜਿਮੇ ਸੀਗਾ ਉੱਥੇ ਉਹ ਕਰਿਆ ਫਿਰ ਉਹਨਾਂ ਨੇ ਜਦੋਂ ਉਹਨਾਂ ਨੂੰ ਮਿਲਣਾ ਸੀ ਜਾਨੀ ਰੈਂਕ ਮਤਲਬ ਡਿਊਟੀ ਜਾਣ ਕਰਨੀ ਸੀ ਉਹਨਾਂ ਨੇ ਆਪਣੇ ਪਾਪਾ ਨੂੰ ਇਧਰੋਂ ਬੁਲਾਇਆ ਸਾਨੂੰ ਬਹੁਤ ਮਾਣ ਦੀ ਗੱਲ ਹੈ ਮੇਰੀ ਬੇਟੀ ਉਥੇ ਉਹ ਪੀਪਲਸ ਵਿੱਚ ਭਰਤੀ ਹੋਈ ਤੇ ਮੇਰੇ પતિ ਜੋ ਜੇ ਪੰਜਾਬ ਪੁਲਿਸ ਸੀ ਉਥੇ ਜਾ ਕੇ ਦੋਹਾਂ ਜਾਣਿਆਂ ਨੇ ਇਕੱਠਿਆਂ ਨੇ ਪਰੇਡ ਵੀ ਕਰੀ ਸਾਨੂੰ ਬਹੁਤ ਮਾਣ ਹੋਇਆ ਮੇਰੀ ਬੱਚੀ ਤੇ ਮੇਰੇ ਹੀ ਅਰਦਾਸਾਂ ਸਭ ਦੇ ਬੱਚੇ ਹੀ ਕਿਸ ਤਰ੍ਹਾਂ ਸਫਲ ਹੋਣ ਸਾਨੂੰ ਸਭ ਨੂੰ ਆਪਣੇ ਪੰਜਾਬੀਆਂ ਨੂੰ ਬੱਚਿਆਂ ਤੇ ਮਾਣ ਹੋਣਾ ਚਾਹੀਦਾ ਹੈ ਤੁਹਾਡੇ ਪਤੀ ਵੱਲੋਂ ਜਿਹੜੀ ਵਰਦੀ ਪਾ ਕੇ ਪੰਜਾਬ ਪੁਲਿਸ ਦੀ ਵਰਦੀ ਪਾ ਕੇ ਉੱਥੇ ਕਾਇਨ ਹੈ ਤੇ ਬੀਟੀ ਨੇ ਜਿਹੜੀ ਉੱਥੇ ਵੀ ਪੁਲਿਸ ਦੀ ਵਰਦੀ ਪਾਈ ਹੋਈ ਸੀ ਹਾਂਜੀ ਕਿਵੇਂ ਉਹ ਜਿਹੜੇ ਪਾਲ ਨੇ ਤੁਸੀਂ ਦੇਖੇ ਹੋਣੇ ਉਹ ਪਾਲ ਜੀ ਮੈਂ ਬਹੁਤ ਮੈਨੂੰ ਬਿਆਨ ਨਹੀਂ ਕਰ ਸਕਦੀ ਉਸ ਸਮੇਂ ਅਸੀਂ ਇੰਨੇ ਮੋਢਿਓਗੇ ਸਾਡੇ ਸਾਰਿਆਂ ਦੇ ਅੱਖਾਂ 'ਚ ਮੇਰੀ ਬੇਟੀ ਦੇ ਵੀ ਅਸੀਂ ਮਤਲਬ ਵੀ ਪਾਲ ਇੰਨਾ ਜਵਾਨ ਕਰਿਆ ਬਹੁਤ ਮਾਣਨਾ ਸੀ ਆਪਣੀ ਬੇਟੀ ਤੇ ਇੱਕ ਟਾਈਮ ਸਾਡੇ ਉਸ ਟਾਈਮ ਅੱਖਾਂ 'ਚ ਹੰਝੂ ਸੀਗੇ ਇੰਨਾ ਸਾਨੂੰ ਮਾਣ ਸੀ ਆਪਣੀ ਬੇਟੀ ਤੇ ਉਸ ਟਾਈਮ ਉੱਤੇ ਮੁਰੇਸੇ ਯਾਦ ਕਰੇ ਭਾਵ ਹੋ ਰਹੇ ਹਾਂ ਹਾਂਜੀ ਭਾਵਕ ਹੋ ਰਹੇ ਹਾਂ ਜੀ ਮਤਲਬ ਵੀ ਬਹੁਤ ਮਾਨ ਜਿਵੇਂ ਹੁਣ ਕਹਿੰਦੇ ਬੱਚਿਆਂ ਨੂੰ ਪੜਾਉਣਾ ਚਾਹੀਦਾ ਵੀ ਮੈਂ ਕਹਿੰਦੀ ਪੜਾਉਣਾ ਚਾਹੀਦਾ ਬਾਹਰ ਵੀ ਭੇਜਣਾ ਚਾਹੀਦਾ ਬੱਚੇ ਨੂੰ ਉਹ ਆਪਣਾ ਪੈਰਾਂ ਤੇ ਖੜੇ ਹੋਣ ਜਾ ਮਾਪਿਓ ਨੂੰ ਉੱਠਣਾ ਚਾਹੀਦਾ ਇਹਨਾਂ ਪੁਰਣ ਜੀ ਜਿਵੇਂ ਕਿ ਸਮਾਜ ਵਿੱਚ ਕੁੜੀਆਂ ਮੁੰਡਿਆਂ 'ਚ ਫਰਕ ਰੱਖਿਆ ਹਾਂ ਹਾਂਜੀ ਸਾਡੀ ਕੁੜੀ ਰੇਡੀ ਬੜੀ ਹਾਂਜੀ ਅਸੀਂ ਕੋਈ ਫਰਕ ਨਹੀਂ ਰੱਖਿਆ ਵੀਰ ਜੀ ਉਹ ਰੇ ਵੀ ਨਹੀਂ ਅਸੀਂ ਰੱਖਿਆ ਅਸੀਂ ਬਾਹਰ ਵੀ ਆਪਣੇ ਬੱਚਿਆਂ ਨੂੰ ਜਿਵੇਂ ਤੁਸੀਂ ਆਪਣਾ ਕਰਨਾ ਪੜਾਈ ਕਰਨੇ ਕੋਸ਼ ਕਰੋ ਉਹਦਾ ਹੀ ਮੇਰੇ ਹਸਬੰਦ ਨੇ ਉਹਨਾਂ ਦੀ ਬਹੁਤ ਕੇਅਰ ਕਰੀ ਹੈ ਵਿੱਚ ਨਹੀਂ ਪਰ ਅੱਜ ਅਸੀਂ ਸਾਡੀ ਇਹੀ ਸੋਚ ਹੈ ਜੀ ਅੱਜ ਕੱਲ ਬੱਚਿਆਂ 'ਚ ਕੋਈ ਫਰਕ ਰੱਖਣਾ ਚਾਹੀਦਾ ਬੇਟਾ ਹੋਵੇ ਜਾਂ ਬੇਟੀ ਹੋਈ ਪਰ ਬੇਟੀਆਂ ਦੇ ਅੱਜ ਕੱਲ ਬਹੁਤ ਮਾਣ ਸਾਡੀ ਬੱਚੀ ਨੇ ਸਾਨੂੰ ਬਾਹਰ ਜਾ ਕੇ ਮੇਰੇ ਹਸਬੰਦ ਤੇ ਮੈਨੂੰ ਸਾਨੂੰ ਉਹਨਾਂ ਨੇ ਇੰਨਾ ਮਾਣ ਬਖਸ਼ਿਆ ਜੀ ਬਸ ਇਹੀ ਮੇਰੀ ਕਹਿਣਾ ਵੀ ਕੋਈ ਫਰਕ ਨਹੀਂ ਰੱਖਣਾ ਚਾਹੀਦਾ ਬੱਚਿਆਂ 'ਚ ਬੇਟੇ ਆਰ ਬੇਟੇ ਚ ਕੋਈ ਫਰਕ ਨਹੀਂ ਹੈਗਾ ਜੀ ਬੇਟੀਆਂ ਬੇਟਿਆਂ ਨੂੰ ਬਧ ਰੋਸ਼ਨ ਨਾ ਕਰਦੇ ਨੇ ਸਾਡੇ ਥਾਣੇਦਾਰ ਸਾਹਿਬ ਨੇ ਸਰ ਦਵਿੰਦਰ ਸਿੰਘ ਘਰਚਾ ਜੀ ਸਮਰਾਲੇ ਥਾਣੇ ਪੁਸਤਾਂਗੇ ਇਹਨਾਂ ਦੀ ਬੇਟੀ ਹੈ ਸੰਦੀਪ ਕੌਰ ਸਾਡੀ ਆਪਣੀ ਬੇਟੀ ਹੈ ਸਾਡੇ ਆਪਣੇ ਪਰਿਵਾਰ ਨਾਲ ਸਾਡੇ ਦੀ ਬਹੁਤ ਹੀ ਮਾਣ ਵਾਲੀ ਗੱਲ ਹੈ ਜਿਹੜਾ ਇਹ ਬੱਚੀ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਗਿਆ ਆਪਣੇ ਫਾਦਰ ਦਾ ਸਾਡੇ ਪੁਲਿਸ ਪਰਿਵਾਰ ਦਾ ਨਾਮ ਰੋਚਿਆ ਕੀਤਾ ਹੈ ਇਸ ਤੋਂ ਬਣਾਵਾ ਇਹ ਵੀ ਗੱਲ ਦੱਸੀ ਜਾਣਾ ਇਹ ਲੇਟੀ ਨੇ ਉੱਥੇ ਆਲਬਰੋਕ ਸਾਡ ਪੋਜੀਸ਼ਨ ਲਈ ਹੈ ਅੰਟਾਰੀਓ ਪੁਲਿਸ ਦੇ ਵਿੱਚ ਜਿਹੜੀ ਐ ਇਹ ਪੱਤੀ ਹੋਈ ਆ ਬੇਟੀ ਤੇ ਉਦੋਂ ਬਹੁਤ ਹੀ ਜਿਹੜੀ ਰਮਾਂਚੇ ਗੱਲ ਸੀ ਜਦੋਂ ਸਾਡੇ ਥਾਣੇਦਾਰ ਸਾਹਿਬ ਛੁੱਟੀ ਲੈ ਕੇ ਗਏ ਸੀ ਉਦੀ ਪਾਸ ਮੋਟੋਪਲੇਟ ਤੇ ਜਦੋਂ ਇਹਨਾਂ ਨੇ ਯੂਨੀਫਾਰਮ ਉਹ ਕਮਿਸ਼ਨਰ ਸਾਹਿਬ ਨੂੰ ਮਲੇ ਸਨੂਨ ਮਾਰਿਆ ਤੇ ਇਹਨਾਂ ਦੀ ਬੇਟੀ ਨੇ ਉਹਦੇ ਨਾਲ ਲੱਗ ਕੇ ਮਿਲੀ ਆ ਇਹ ਤੋਂ ਵੱਡੀ ਮਾਨ ਵਾਲੀ ਗੱਲ ਕੋਈ ਨਹੀਂ ਸਾਡੇ ਪੁਲਿਸ ਪਰਿਵਾਰ 'ਚ ਫਿਰ ਲੱਗਦੇ ਦੇਖਿਆ ਹੈ ਜਦੋਂ ਕਿਤੇ ਹੋਇਆ ਉਹ ਵੀ ਵਰਤੀ ਪਾਲੇ ਹੋ ਕੇ ਆਉਂਦੇ ਨਹੀਂ ਪਹਿਲਾਂ ਨਹੀਂ ਇਹ ਫਸਟ ਆਇਆ ਵੀ ਸਾਡੇ ਬੱਚੇ ਦਾ ਸਾਡੇ ਪੂਰਨ ਪਰਿਵਾਰਾਂ ਦੇ ਪਹਿਲਾਂ ਵੀ ਮੁੰਡੇ ਦਾ ਪਰਤੀ ਹੋ ਰਹੇ ਆ ਜਿਹੜੀ ਬੇਟੀ ਆ ਸਾਡੀ ਬੱਚੀ ਸਾਡੇ ਪੂਰਨ ਪਰਿਵਾਰ ਦੀ ਪਹਿਲੀ ਸਾਡੀ ਪਰਤੀ ਹੋਈ ਸੀ ਸਾਡੇ ਲਈ ਬੜੀ ਮਾਣ ਵਾਲੀ ਗੱਲ ਸਰ ਕਿਹਨੇ ਦੇਖਦੇ ਹੋ ਕਿ ਜਿਹੜਾ ਹੱਲ ਵੀ ਇਸ ਤਰ੍ਹਾਂ ਕੀਤਾ ਜਾਂਦਾ ਈ ਨਾ ਨਾ ਤੇ ਬੱਚੇ ਧੀਾਂ ਦੇ ਮੁੰਡੇ ਨਾਲ ਦੇਖਦੇ ਨੇ ਕਿ ਧੀ ਨਾਲ ਇਸ ਤਰ੍ਹਾਂ ਕੀਤਾ ਜਾਂਦਾ ਲੋਕੀਂ ਅਪ੍ਰੀਤੀ ਨੇ ਨਹੀਂ ਨਹੀਂ ਉਹਨੇ ਤਾਂ ਅੰਚ ਨਾਮ ਰੱਖਿਆ ਇਹ ਨਾ ਜੀ ਪਹਿਲੇ ਮੈਂ ਤੇ ਕਹਿੰਦਾ 네ਗੇਟਿਵ ਸੋਚ ਆ ਅੱਜ ਦੇ ਯੁੱਗ ਦੇ ਵਿੱਚ ਜਿਨ੍ਹਾਂ ਬੱਚਿਆਂ ਤੁਸੀਂ ਮੋਬਾਈਲ ਦੇ ਸੇਖ ਲਓ ਸਕੂਲਾਂ ਕਾਲਿਆਂ ਦੇ ਦੇਖ ਲਓ ਨੌਕਰੀ ਵਾਲੇ ਵਾਸਤੇ ਦੇਖ ਲਓ ਜਿਹੜੇ ਕੰਪੀਟੀਸ਼ਨ ਵੀ ਦੇ ਯੂਪੀਐਸਸੀ ਦੇ ਬੀਪੀਐਸਸੀ ਦੇ ਬੱਚਿਆਂ ਜਿਹੜੀਆਂ ਮੁੰਡਿਆਂ ਨਾਲੋਂ ਅੱਗੇ ਹੀ ਰਹਿਣੀਆਂ ਇਹ ਕੋਈ ਬੇਤਲਾ ਨਹੀਂ ਸਾਨੂੰ ਕਰਨਾ ਚਾਹੀਦਾ ਸਗੋਂ ਬੱਚਿਆਂ ਨੂੰ ਜ਼ਿਆਦਾ ਤਰਜੀਹ ਦੇਣੀ ਚਾਹੀਦੀ ਹੈ